ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਹੈਲਦੀ ਬ੍ਰੇਕਫਾਸਟ ਰੈਸਪੀ ਲੈ ਕੇ ਆਏ ਹਾਂ। ਇਹ ਹੈਲਦੀ ਹੋਣ ਦੇ ਨਾਲ ਨਾਲ ਤੁਹਾਨੂੰ ਬਹੁਤ ਟਾਈਮ ਤੱਕ ਫੁੱਲਫਿਲ ਵੀ ਰੱਖੇਗੀ ਤੇ ਇਹ ਬਣਾਉਣ ਦੇ ਵਿੱਚ ਬਹੁਤ ਹੀ ਆਸਾਨ ਹੈ। ਇਸ ਨੂੰ ਆਪਾਂ ਮਿੰਟਾਂ ਦੇ ਵਿੱਚ ਬਣਾ ਕੇ ਸਰਵ ਕਰ ਸਕਦੇ ਹਾਂ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਗੈਸ ਤੇ ਇੱਕ ਪਤੀਲਾ ਰੱਖਾਂਗੇ। ਤੁਸੀਂ ਇਸ ਰੈਸਪੀ ਨੂੰ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ। ਹੁਣ ਇਸ ਦੇ ਵਿੱਚ ਮੈਂ 2 ਵੱਡੇ ਚਮਚ ਦੇਸੀ ਘਿਓ ਦੇ ਐਡ ਕਰਾਂਗੀ। ਤੇ ਹੁਣ ਇੱਥੇ ਆਪਾਂ ਕੁਝ ਡਰਾਈ ਫਰੂਟ ਲਏ ਹਨ, ਜਿਸ ਦੇ ਵਿੱਚ ਮੈਂ ਬਦਾਮ, ਕਾਜੂ, ਕੋਕੋਨਟ ਦੀ ਗਿਰੀ ਤੇ ਕੁਝ ਆਪਾਂ ਇੱਥੇ ਕਿਸ਼ਮਿਸ਼ ਲਈ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਰੋਸਟ ਕਰ ਲਵਾਂਗੇ। ਇੱਥੇ ਆਪਾਂ ਕਿਸ਼ਮਿਸ਼ ਨਹੀਂ ਐਡ ਕਰਨੀ, ਬਾਕੀ ਤਿੰਨੇ ਚੀਜ਼ਾਂ ਆਪਾਂ ਰੋਸਟ ਕਰ ਲਵਾਂਗੇ। ਦੇਸੀ ਘਿਓ ਦੇ ਵਿੱਚ ਰੋਸਟ ਕਰਨ ਨਾਲ ਇੱਕ ਤਾਂ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ, ਦੂਸਰਾ ਇਹ ਬਹੁਤ ਹੀ ਕਰੰਚੀ ਵੀ ਹੋ ਜਾਂਦੇ ਹਨ। ਇਹਨਾਂ ਨੂੰ ਆਪਾਂ ਲੋ ਫਲੇਮ ਦੇ ਉੱਤੇ ਰੋਸਟ ਕਰ ਲਵਾਂਗੇ। ਆਪਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਇਸੇ ਤਰ੍ਹਾਂ ਰੋਸਟ ਕਰਾਂਗੇ। ਇਹ ਦੇਖੋ, ਹੁਣ ਇਹ ਡਰਾਈ ਫਰੂਟ ਰੋਸਟ ਹੋ ਚੁੱਕੇ ਹਨ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਇਸੇ ਘਿਓ ਦੇ ਵਿੱਚ ਆਪਾਂ ਇੱਕ ਛੋਟੀ ਕੌਲੀ ਦਲੀਏ ਦੀ ਐਡ ਕਰ ਲਵਾਂਗੇ ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਦਲੀਆ ਵੀ ਆਪਾਂ ਲੋ ਫਲੇਮ ਦੇ ਉੱਪਰ ਹੀ ਭੁੰਨਾਂਗੇ। ਕਈ ਵਾਰ ਕਈ ਭੈਣਾਂ ਕਹਿੰਦੀਆਂ ਹਨ ਕਿ ਜਦੋਂ ਅਸੀਂ ਦਲੀਆ ਬਣਾਉਂਦੇ ਹਾਂ ਤੇ ਉਹ ਬਿਲਕੁਲ ਇੱਕ ਦੂਜੇ ਦੇ ਨਾਲ ਜੁੜ ਜਾਂਦਾ ਹੈ ਤੇ ਉਹ ਬਿਲਕੁਲ ਵੀ ਖਿਲਿਆ ਖਿਲਿਆ ਨਹੀਂ ਬਣਦਾ। ਇਹ ਇਸ ਕਰਕੇ ਹੁੰਦਾ ਹੈ ਕਿਉਂਕਿ ਜਦੋਂ ਆਪਾਂ ਦਲੀਏ ਨੂੰ ਚੰਗੀ ਤਰ੍ਹਾਂ ਭੁੰਨਦੇ ਨਹੀਂ ਤਾਂ ਉਹ ਬਿਲਕੁਲ ਇੱਕ ਦੂਜੇ ਦੇ ਨਾਲ ਜੁੜ ਜਾਂਦਾ ਹੈ। ਇਸ ਲਈ ਦਲੀਏ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਦਲੀਏ ਨੂੰ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਨਾ ਬਹੁਤ ਹੀ ਜ਼ਰੂਰੀ ਹੈ। ਜਦੋਂ ਦਲੀਆ ਚੰਗੀ ਤਰ੍ਹਾਂ ਲਾਲ ਹੋ ਜਾਵੇ ਤਾਂ ਫਿਰ ਇਸ ਦੇ ਵਿੱਚ ਆਪਾਂ ਬਾਕੀ ਚੀਜ਼ਾਂ ਐਡ ਕਰਾਂਗੇ। ਦਲੀਏ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ ਤਾਂ ਕਿ ਇਹ ਕਿਸੇ ਵੀ ਸਾਈਡ ਤੋਂ ਜ਼ਿਆਦਾ ਜਲੇ ਨਾ। ਇਹ ਦੇਖੋ, ਹੁਣ ਆਪਣੇ ਦਲੀਏ ਦਾ ਕਲਰ ਕਾਫੀ ਹੱਦ ਤੱਕ ਚੇਂਜ ਹੋ ਚੁੱਕਾ ਹੈ। ਆਪਾਂ ਫਿਰ ਇਸ ਨੂੰ 1 ਮਿੰਟ ਲਈ ਭੁੰਨ ਲੈਂਦੇ ਹਾਂ। ਇਹ ਦੇਖੋ, ਹੁਣ ਆਪਣਾ ਦਲੀਆ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ 2 ਕੌਲੀਆਂ ਪਾਣੀ ਦੀਆਂ ਐਡ ਕਰਾਂਗੇ। ਇੱਕ ਕੌਲੀ ਆਪਾਂ ਦਲੀਏ ਦੀ ਲਈ ਸੀ ਤੇ 2 ਕੌਲੀਆਂ ਇੱਥੇ ਆਪਾਂ ਪਾਣੀ ਦੀਆਂ ਐਡ ਕਰਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਮੈਜ਼ਰਮੈਂਟ ਲਈ ਸੈੱਟ ਕਰ ਸਕਦੇ ਹੋ। ਹੁਣ ਆਪਾਂ ਇੱਥੇ ਕਵਰ ਕਰਕੇ ਇਸ ਨੂੰ ਪੱਕਣ ਦੇਵਾਂਗੇ। ਓਨੇ ਟਾਈਮ ਦੇ ਲਈ ਆਪਾਂ ਇੱਕ ਪਤੀਲਾ ਲਵਾਂਗੇ, ਉਸ ਦੇ ਵਿੱਚ ਇੱਕ ਕੌਲੀ ਆਪਾਂ ਗੁੜ ਦੀ ਐਡ ਕਰ ਲਵਾਂਗੇ ਤੇ ਇਸ ਦੇ ਵਿੱਚ ਅੱਧੀ ਕੌਲੀ ਆਪਾਂ ਪਾਣੀ ਦੀ ਐਡ ਕਰਾਂਗੇ।
ਇਸ ਦੀ ਆਪਾਂ ਚਾਸ਼ਨੀ ਤਿਆਰ ਕਰ ਲਵਾਂਗੇ। ਇਹ ਆਪਾਂ ਕੋਈ ਇੱਕ ਜਾਂ ਦੋ ਤਾਰ ਦੀ ਚਾਸ਼ਨੀ ਤਿਆਰ ਨਹੀਂ ਕਰਨੀ, ਜਸਟ ਇਸ ਨੂੰ ਆਪਾਂ ਘੋਲਣਾ ਹੀ ਹੈ ਤੇ ਇੱਕ ਬੋਇਲ ਦਵਾਉਣਾ ਹੈ। ਇਹ ਦੇਖੋ, ਹੁਣ ਆਪਣੀ ਚਾਸ਼ਨੀ ਬਣ ਕੇ ਰੈਡੀ ਹੈ। ਹੁਣ ਆਪਾਂ ਦਲੀਆ ਵੀ ਦੇਖ ਲੈਂਦੇ ਹਾਂ। ਇਹ ਦੇਖੋ, ਦਲੀਆ ਆਪਣਾ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਹ ਬਿਲਕੁਲ ਕੱਲਾ ਕੱਲਾ ਦਲੀਆ ਹੈ, ਬਿਲਕੁਲ ਵੀ ਇਹ ਚਿਪਕਿਆ ਨਹੀਂ ਹੈ। ਇਹ ਦੇਖੋ ਜੀ, ਕਿੰਨਾ ਖਿਲਿਆ ਖਿਲਿਆ ਬਣਿਆ ਹੈ। ਹੁਣ ਇਸ ਦੇ ਵਿੱਚ ਆਪਾਂ ਗੁੜ ਦੀ ਚਾਸ਼ਨੀ ਐਡ ਕਰ ਦਵਾਂਗੇ। ਚਾਸ਼ਨੀ ਮੈਂ ਪੋਣੀ ਦੇ ਨਾਲ ਛਾਣ ਕੇ ਪਾਵਾਂਗੀ ਤਾਂ ਕਿ ਗੁੜ ਦੇ ਵਿੱਚ ਜੇ ਕੋਈ ਚੀਜ਼ ਹੈ ਤਾਂ ਉਹ ਅਲੱਗ ਹੋ ਜਾਵੇਗੀ। ਜਦੋਂ ਆਪਾਂ ਖੰਡ ਜਾਂ ਗੁੜ ਨਾਲ ਹੀ ਐਡ ਕਰ ਦਿੰਦੇ ਹਾਂ ਤੇ ਉਸ ਦੇ ਨਾਲ ਵੀ ਦਲੀਆ ਖਿਲਿਆ ਖਿਲਿਆ ਨਹੀਂ ਬਣਦਾ। ਇਸ ਲਈ ਪਰਫੈਕਟ ਦਲੀਆ ਬਣਾਉਣ ਲਈ ਮਗਰੋਂ ਚਾਸ਼ਨੀ ਬਣਾ ਕੇ ਐਡ ਕਰਾਂਗੇ ਤੇ ਦਲੀਆ ਹਮੇਸ਼ਾ ਖਿਲਿਆ ਖਿਲਿਆ ਹੀ ਬਣੇਗਾ। ਹੁਣ ਇਸ ਦੇ ਟੇਸਟ ਨੂੰ ਹੋਰ ਜ਼ਿਆਦਾ ਵਧੀਆ ਤੇ ਹੋਰ ਹੈਲਦੀ ਬਣਾਉਣ ਦੇ ਲਈ ਆਪਾਂ ਇੱਥੇ 1.5 ਚਮਚ ਖਸਖਸ ਦਾ ਐਡ ਕੀਤਾ ਹੈ। ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਸ ਨੂੰ ਐਡ ਕਰਨ ਦੇ ਨਾਲ ਇੱਕ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਇੱਕ ਹੋਰ ਜ਼ਿਆਦਾ ਹੈਲਦੀ ਹੋ ਜਾਂਦਾ ਹੈ। ਇਸ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇੱਥੇ ਹੁਣ ਆਪਾਂ ਡਰਾਈ ਫਰੂਟ ਵੀ ਇਸ ਦੇ ਵਿੱਚ ਐਡ ਕਰ ਦਵਾਂਗੇ। ਤੁਸੀਂ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ, ਇਹ ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਹੁਣ ਜਿਹੜਾ ਆਪਾਂ ਵਿੱਚ ਚਾਸ਼ਨੀ ਪਾਈ ਸੀ ਉਹ ਵੀ ਦਲੀਏ ਨੇ ਚੰਗੀ ਤਰ੍ਹਾਂ ਸੋਖ ਲਈ ਹੈ ਤੇ ਇਸ ਦੇ ਵਿੱਚ ਜਿਹੜਾ ਥੋੜਾ ਮੋਇਸਚਰ ਹੈ, ਜਦੋਂ ਇਸ ਨੂੰ ਆਪਾਂ ਕਵਰ ਕਰਕੇ 1 ਮਿੰਟ ਲਈ ਪਕਾਵਾਂਗੇ ਤਾਂ ਉਹ ਵੀ ਆਪਣਾ ਬਿਲਕੁਲ ਸੁੱਕ ਜਾਵੇਗਾ ਤੇ ਦਲੀਆ ਆਪਣਾ ਬਿਲਕੁਲ ਖਿਲਿਆ ਖਿਲਿਆ ਬਣ ਕੇ ਰੈਡੀ ਹੋ ਜਾਵੇਗਾ। ਹੁਣ ਆਪਾਂ ਇਸ ਨੂੰ 1 ਮਿੰਟ ਲਈ ਕਵਰ ਕਰਕੇ ਬਿਲਕੁਲ ਲੋ ਫਲੇਮ ਦੇ ਉੱਤੇ ਰੱਖ ਦਵਾਂਗੇ। ਇਹ ਦੇਖੋ, ਹੁਣ ਆਪਾਂ ਚੈੱਕ ਕਰਦੇ ਹਾਂ, ਆਪਣਾ ਦਲੀਆ ਬਿਲਕੁਲ ਪਰਫੈਕਟ ਬਣ ਕੇ ਰੈਡੀ ਹੋ ਚੁੱਕਾ ਹੈ ਤੇ ਹੁਣ ਇਸ ਨੂੰ ਆਪਾਂ ਸਰਵ ਕਰ ਲੈਨੇ ਹਾਂ। ਲਓ ਜੀ, ਕਿੰਨਾ ਖਿਲਿਆ ਖਿਲਿਆ ਆਪਣਾ ਦਲੀਆ ਬਣ ਕੇ ਰੈਡੀ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ।
ਇਹ ਦੇਖੋ, ਬਣਾਉਣ ਦੇ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ। ਮਿੰਟਾਂ ਦੇ ਵਿੱਚ ਬਣ ਕੇ ਇਹ ਤਿਆਰ ਹੋ ਗਿਆ ਹੈ ਤੇ ਨਾ ਕੋਈ ਇਸ ਦੇ ਵਿੱਚ ਝੰਜਟ ਹੈ ਤੇ ਬਹੁਤ ਹੀ ਟੇਸਟੀ ਹੈਲਦੀ ਰੈਸਪੀ ਆਪਣੀ ਬਣ ਕੇ ਰੈਡੀ ਹੈ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਦੇਖੋ ਜੀ, ਆਪਣਾ ਪਰਫੈਕਟ ਦਲੀਆ ਬਣ ਕੇ ਰੈਡੀ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।